ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਜ ਉਹਨਾਂ ਦੇ ਕੋਲ ਆਏ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਟੋਟਲ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਵੈੜ। ਪਸ਼ੂ ਦੋਨੋਂ ਸੂਏ ਸਵਾਏ ਆ। ਕਿੰਨਵਾਂ ਸੂਆ ਦੋਸਤੋ, ਕੀ ਰੇਟ ਪੜਤੇ ਰਹਿਣ ਵਾਲੇ ਆ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਖਾਸ ਵਿਜ਼ਿਟ ਤੁਸੀਂ ਪਿੰਡ ਮੋਹਨਪੁਰੇ ਕਰਨੀ ਆ ਤੇ ਸੰਧੂ ਡੇਅਰੀ ਫਾਰਮ ਆ ਵੀਰ ਦਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਇਸ ਫਾਰਮ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਸੋ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਚਾਹੇ ਖਰੀਦਣਾ, ਉਹਦੇ ਲਈ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਜੇ, ਠੀਕ ਆ ਜੀ। ਤੇ ਪਸ਼ੂ ਤਕਰੀਬਨ ਕੋਈ 2-4 ਨਗ ਜਿਹੜੇ ਆ ਤੁਹਾਨੂੰ ਇਸ ਫਾਰਮ ਤੇ ਅਵੇਲੇਬਲ ਮਿਲਣਗੇ, ਜਿਹੜੇ ਵਿਕਰੀ ਲਈ ਹੁੰਦੇ ਆ ਖਾਸ ਤੌਰ ਤੇ। ਇੱਕ ਮੱਝ ਦੋਸਤੋ ਜਿਹੜੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਬਿਲਕੁਲ ਸੱਜਰ ਤਾਜੀ ਸੂਈ ਆ।
ਸਹੀ ਆ।
ਸੋ ਚਵਾਈਆਂ ਜਿਹੜੀਆਂ ਤੁਸੀਂ ਨਾਲ ਦੀ ਨਾਲ ਹੀ ਦੇਖ ਲਵੋਗੇ। ਇੱਕ ਵਾਰੀ ਤੁਸੀਂ ਟਾਈਮ ਜਿਹੜਾ ਜ਼ਰੂਰ ਤੁਸੀਂ ਨੋਟ ਕਰ ਲਓ। ਹੁਣ ਸਵੇਰ ਦਾ ਟਾਈਮ ਦੋਸਤੋ 9 ਵਜੇ ਦਾ ਹੈ। ਵੈਸੇ ਆਪਾਂ ਮੋਬਾਈਲ ਸਕਰੀਨ ਤੇ ਵੀ ਦਿਖਾ ਦਿੰਦੇ 9, 9:30, 9:20 ਇੱਥੇ ਕੁ ਸਮਾਂ ਹੈਗਾ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਵਿਖਾ ਦਿਓ ਮਾੜਾ, 10 ਹੀ ਵੱਜਣ ਡਏ ਹਨਾ, 10 ਕੁ ਵਜੇ ਦਾ। ਸੋ 10 ਕੁ ਵਜੇ ਦਾ ਜਿਹੜਾ ਕਿਸਾਨ ਵੀਰੋ ਜਿਹੜਾ ਸਮਾਂ ਹੈ ਤੇ ਤਰੀਕ ਅੱਜ 28 ਅਗਸਤ ਆ। 28 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਕੋਈ ਵੀਰ ਵੀ ਪਸ਼ੂ ਖਰੀਦਣ ਆ ਰਿਹਾ, ਚਵਾਈ ਜਿਹੜੀ ਹੁਣ ਆਪਾਂ ਨਾਲ ਦੀ ਨਾਲ ਤੁਹਾਨੂੰ ਕਰਕੇ ਦਿਖਾ ਦਾਂਗੇ। ਇੱਕ ਟਾਈਮ ਖਾਲੀ ਕਰਨ ਤੋਂ ਬਾਅਦ ਤੁਸੀਂ ਟਾਈਮ ਤੋਂ ਟਾਈਮ ਆਪਣੀ ਚਵਾਈ ਕਰ ਸਕਦੇ ਜੀ। ਬਾਕੀ ਗੱਲਬਾਤ ਆਪਾਂ ਵੀਰ ਜੱਜ ਦੇ ਨਾਲ ਕਰ ਲਵਾਂਗੇ। ਵੈੜ ਵੀ ਚੰਗੀ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ। ਇੱਕ ਜਿਹੜੀ ਦੋਸਤੋ ਮੱਝ ਵੀ ਚੰਗੇ ਦੁੱਧ ਤੇ ਹੁਣ ਚੱਲਣ ਡਈ ਆ। ਆਓ ਕਰਦੇ ਹਾਂ ਵਧੇਰੇ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਜੱਜ ਤੋਂ। ਸਭ ਤੋਂ ਪਹਿਲਾਂ ਜੱਜ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜੱਜ ਵੀਰੇ, ਠੀਕ ਠਾਕ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਜੱਜ, ਜਿੱਦਾਂ ਆਪਾਂ ਜ਼ਿਕਰ ਕੀਤਾ ਵੀਰੇ, ਆਪਣੇ ਕੋਲ ਦੋ ਅੱਜ ਪਸ਼ੂ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਇੱਕ ਵੈੜ ਆ ਗਈ ਹੈ ਤੇ ਇੱਕ ਹੀ ਮੱਝ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋਵੇਂ ਸੂਈਆਂ ਸਵਾਈਆਂ।
ਤੇ ਸੂਈਆਂ ਸਵਾਈਆਂ ਤਾਜ਼ੀਆਂ ਹੀ ਆ ਬਿਲਕੁਲ।
ਹਾਂਜੀ ਬਿਲਕੁਲ ਸੰਧੂ ਸਾਹਿਬ, 12 12 13 13 ਦਿਨਾਂ ਦੀਆਂ ਸੂਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 12 13 13 ਦਿਨਾਂ ਦਾ ਸੂਆ ਹੈ। ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਵੈੜ ਤੋਂ ਕਰ ਲਵਾਂਗੇ। ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾ ਦਾਂਗੇ, ਝੋਟੀ ਦਿਖਾ ਦਾਂਗੇ। ਜੱਜ ਇਹਦਾ ਸੂਆ ਦੱਸ ਦੇ ਵੀਰ ਕਿੰਨਵਾਂ?
ਸੰਧੂ ਸਾਹਿਬ ਇਹਦਾ ਦੂਜਾ ਸੂਆ ਸੂਈ ਏ।
ਦੂਜਾ ਸੂਆ।
ਹਾਂਜੀ ਹਾਂਜੀ, ਅੱਜ ਇਹਨੂੰ ਕੋਈ 13 14 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਇਹਦੇ।
ਹਾਂ, ਮਗਰ ਵੱਛੀ ਆ ਗਈ ਹੈ।
ਹਾਂਜੀ ਹਾਂਜੀ, ਦੁੱਧ ਇਸ ਟਾਈਮ ਇਹਦੇ ਥੱਲੇ 16 ਕਿੱਲੋ ਹਾਜ਼ਰ ਆ, ਨੈਟ ਜਿਹੜਾ ਪੱਕਾ ਕੰਡੇ ਵਾਲਾ।
16 ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਿਹੜਾ ਆਪਣੇ ਘਰੋਂ ਕੋਈ ਵੀਰ ਆਪਦੇ ਦੋ ਡੰਗ ਆਪਦੀ ਤਸੱਲੀ ਕਰਕੇ ਲੈ ਜੇ, ਉਹ 16 ਕਿਲੋ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਭਾਵੇਂ ਤਿੰਨ ਡੰਗ ਚਾਰ ਡੰਗ ਆਪ ਤਸੱਲੀ ਕਰੇ ਭੈਣ ਭਰਾ ਕੇ, ਸੂਈ ਸਵਾਈ, ਇਹਦਾ ਕੋਈ ਚੱਕਰ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ 16 ਕਿਲੋ ਦੁੱਧ, ਸੂਆ ਤੀਜਾ ਦੱਸਦਾ ਜੀ?
ਨਹੀਂ, ਦੂਜਾ ਸੰਧੂ ਸਾਹਿਬ।
ਦੂਜਾ ਸੂਆ।
ਬਾਕੀ ਆਪੋ ਆਪਣੀ ਕੋਈ ਸਮਝ ਕਰੇ, ਘਰ ਵਾਲਿਆਂ ਦਾ ਦੂਜਾ ਦੱਸਿਆ, ਬਾਕੀ ਆਪਣੀ ਸਮਝ ਕਰਕੇ ਵੀਰ ਲਵੇ ਜਿੰਨੇ ਵੀ ਲੈਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਕਿਸਾਨ ਵੀਰੋ, ਸੂਆ ਕੋਈ ਵੀਰ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਠੀਕ ਹੈ ਜੀ। ਤੇ ਆਹ ਥਣ ਹੈਗਾ, ਠੀਕ ਹੈ ਜੀ, ਹੱਥੀ ਚੁਆਈ ਵਾਲਾ ਥਣ ਆ। ਮਗਰ ਵੱਛੀ ਇਹਦੇ ਫੀਮੇਲ ਕਾਫ ਆ।
ਬੱਚਾ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ 12-13 ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਵਜਨ ਵਜਨ ਪੂਰਾ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਵੇਲ ਵੇਲ ਵੀ ਸੋਹਣੀ ਆ। ਹਾਈਟ ਤੇ ਬਿਲਕੁਲ ਜੇਕਰ ਮੁਕਾਬਲੇ ਆਪਾਂ ਵੇਖੀਏ ਤੇ ਵੇਲ ਵੋਲ ਵੀ ਬਰਾਬਰ ਆ, ਠੀਕ ਆ। ਇੱਧਰ ਬੱਚਾ ਖੜਾ, ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ।
ਵੱਛੀ।
ਮਗਰ ਬੱਚੀ ਹੈ?
ਹਾਂਜੀ ਹਾਂਜੀ ਸੰਧੂ ਸਾਹਿਬ, ਵੱਛੀ ਮਗਰ ਬਹੁਤ ਵਧੀਆ ਡੈਨਮਾਰਕ ਦੀ ਵੱਛੀ ਸੰਧੂ ਸਾਹਿਬ।
ਲਓ ਜੀ, ਮਗਰ ਬੱਚੀ ਹੈ, ਠੀਕ ਹੈ ਜੀ। ਸੋ ਡੈਨਮਾਰਕ ਸੀਮਨ ਦੇ ਵੀਰਾਂ ਦਾ ਵੀ ਮਗਰ ਬੱਚੀ ਆ। ਸੋ ਡੱਬੀ ਮਗਰ ਬੱਚੀ ਆ ਗਈ ਹੈ, ਠੀਕ ਹੈ ਜੀ। ਸੋ ਬੱਚਾ ਵੇਖ ਕੇ ਤੁਸੀਂ ਜਿਹੜਾ ਇੱਕ ਆਈਡੀਆ ਲਾ ਲਓਗੇ। ਆਹ ਦੇਖੋ, ਠੀਕ ਆ। ਲੈ ਵੀ ਜੱਜ ਵੀਰੇ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। 16 ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਮਿਲਕ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਬਾਕੀ ਆਪਾਂ ਨਾਲ ਦੀ ਨਾਲ ਹੀ ਜਿਹੜੀ ਤੁਹਾਨੂੰ ਚਵਾਈ ਦਿਖਾਈ ਜਾਂਦੇ ਪਏ ਆ, ਠੀਕ ਆ ਜੀ। ਉਸ ਤੋਂ ਬਾਅਦ ਤੁਹਾਡਾ ਵੀ ਫਰਜ਼ ਬਣਦਾ, ਕਿਸੇ ਵੀਰ ਨੇ ਪੈਸੇ ਗਿਣਾਉਣੇ ਆ, ਪੈਸੇ ਖਰਚ ਕਰਨੇ ਆ, ਅੱਗੋਂ ਪਾਟਾ ਲੋਟ ਇਹਨਾਂ ਵੀਰਾਂ ਨੇ ਲੈਣਾ ਨਹੀਂਗਾ, ਤੇ ਤੁਸੀਂ ਵੀ ਜਿਹੜਾ ਦੁੱਧ ਦੱਸਿਆ ਉਹਨੇ ਦੀ ਤਸੱਲੀ ਕਰਨੀ ਤੁਹਾਡਾ ਵੀ ਫਰਜ਼ ਬਣਦਾ। ਤਾਂ ਬਾਕੀ ਥੱਲੇ ਵਾਲਾ ਲੇਵਾ ਜਿਹੜਾ ਕਮਾਲ ਦਾ ਆ, ਤੁਸੀਂ ਵੇਖੋ, ਕੁਆਟਰ ਰੂਟਰ ਦੀ ਕੁਆਲਿਟੀ ਚੰਗੀ ਹੈ, ਠੀਕ ਆ ਜੀ। ਸੋ ਹਵਾਨਾ ਲੇਵਾ ਜਿਹੜਾ ਦੋਸਤੋ ਵੈੜ ਨੂੰ ਫਿਕਸ ਹਵਾਨਾ ਲੇਵਾ ਲੱਗਾ ਤੇ ਥਣ ਮੁੱਠੀ ਆ, ਠੀਕ ਆ ਜੀ। ਸੋ ਚੜਾਈ ਚੁੜਾਈ ਹਵਾਨੇ ਲੇਵੇ ਦੀ ਵੇਖੀਏ ਤੇ ਫੁੱਟ ਮੁੱਢ ਤੋਂ ਚੜਾਈ ਹੈ, ਠੀਕ ਆ ਜੀ, ਚੌੜਾ ਮੁੱਢ ਤੋਂ ਲੇਵਾ। ਸੋ ਬੰਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਆ, ਠੀਕ ਆ ਜੀ। ਦੁੱਧ ਵੈਸੇ ਵੀ ਪੀਕ ਤੇ ਸੋਹਣਾ ਚਵਾ ਦੂਗੀ। ਫਿਲਹਾਲ ਅੱਜ 12-13 ਦਿਨਾਂ ਦੀ ਸੂਈ ਦੇ ਥੱਲੇ ਬਹੁਤ ਵਧੀਆ ਦੁੱਧ। ਆ ਲਓ ਜੀ, ਠੀਕ ਹੈ। ਲਿਆਓ ਵੀਰੇ, ਮੋੜੋ ਜੱਜ, ਇੱਕ ਵਾਰੀ ਲੰਬਾ ਇਹਨੂੰ ਤੋਰ ਦਿਆ ਜੀ। ਹਾਈਟ ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ ਤਾਂ ਹਾਈਟ ਬਾਹਲੀ ਵੱਡੀ ਨਹੀਂ ਕਹੂੰਗਾ, ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਆ। ਆਪਦੇ ਵਜਨ ਵਜੂਦ ਨਾਲੋਂ ਦੋਸਤੋ ਥੱਲੇ ਜ਼ਿਆਦਾ ਲੈ ਕੇ ਕਰਮ ਵਾਲੀ ਤੁਰੀ ਫਿਰਦੀ ਹੈ, ਠੀਕ ਆ। 16 ਕਿਲੋ ਇਸ ਵਕਤ ਦੁੱਧ, ਅੱਜ 12-13 ਦਿਨਾਂ ਦੀ ਸੂਈ, ਮਗਰ ਵੱਛੀ। ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਹਵਾਨਾ ਜਿਹੜਾ ਚੈੱਕ ਕਰ ਲਓ, ਫਾੜੀ ਵਾਲਾ ਚੱਡਾ ਤੇ ਥਣ ਪੂਰਾ ਹੱਥੀ ਚਵਾਈ ਵਾਲਾ। ਜੱਜ ਵੰਗਾ ਵੁੰਗਾ ਪਾਉਣ ਦੀ ਲੋੜ ਪੈਂਦੀ ਵੀਰ?
ਹਾਂਜੀ ਸੰਧੂ ਸਾਹਿਬ, ਵੰਗਾ ਪਾ ਕੇ ਚੋਈ ਦੀ, ਬਾਕੀ ਹਿਲਦੀ ਨਹੀਂ ਮਾਸਾ ਵੀ, ਲੱਤ ਵੀ ਨਹੀਂ ਲਾਉਂਦੀ ਸੰਧੂ ਸਾਹਿਬ।
ਵੰਗਾ ਪਾਉਣ ਤੋਂ ਬਾਅਦ ਕਈ ਵਾਰ ਵਹਿੜਾ ਮਾੜਾ ਮਾੜੀ ਲੱਤ ਜੀ ਚੱਕ ਕਰੀਦੀਆਂ, ਉਹ ਕੋਈ ਗੱਲ ਨਹੀਂ ਜੀ।
ਮੈਂ ਨਾ ਸੰਧੂ ਸਾਹਿਬ ਪੁੱਟਦੀ ਨਹੀਂ ਇੱਕ ਲੱਤ ਵੀ ਜਿੱਥੇ ਗੜਤੀ ਇਹਨੇ, ਇੰਨੀ ਠੰਡੀ ਧੀਰੀ ਆ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਕਿਸਾਨ ਵੀਰੋ, ਜਿਹੜੀ ਇਹ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾ ਦਿੱਤੀ
ਠੰਡੀ ਧੀਰੀ ਬਹੁਤ ਜ਼ਿਆਦੀ ਸੰਧੂ ਸਾਹਿਬ।
ਆ ਬਹਿਣੀ ਵਾਲੀ ਸਾਈਡ ਤੋਂ ਆ। ਲਓ, ਠੀਕ ਆ। ਅੱਛਾ ਜੱਜ, ਕੀ ਮੁੱਲ ਵੀਰੇ ਕਰਦਾ, ਲੈਣ ਦੇਣ ਕੀ ਰੱਖਿਆ ਇਹਦਾ?
ਸੰਧੂ ਸਾਹਿਬ, ਮੁੱਲ ਆਪਾਂ ਅੱਜ ਨਾ ਜਿਹੜੇ ਦੇਣ ਵਾਲੇ ਪਾਉਣੇ ਆਪਾਂ।
ਹਾਂਜੀ ਹਾਂਜੀ।
ਹਾਂਜੀ ਹਾਂ, ਨਾ ਹੀ ਸੰਧੂ ਸਾਹਿਬ, 52,000 ਦੀ ਦੇ ਦਾਂਗੇ।
52,000 ਦੀ।
ਹਾਂਜੀ, ਉਹ 'ਚੋਂ ਛੋਟ ਛੱਪਾ ਖੁੱਲੇ ਕਰ ਦਾਂਗੇ ਵੀਰ ਭਰਾ ਨੂੰ।
ਠੀਕ ਹੈ ਜੀ।
ਹਾਂਜੀ।
ਸੋ ਮੌਕੇ ਦੀ ਆ ਥੋੜਾ ਬਹੁਤਾ ਜੋ ਵੀ ਛੋਟ ਛੱਪਾ 52,000 ਚੋਂ।
ਹਾਂਜੀ ਸੰਧੂ ਸਾਹਿਬ। ਹਾਂਜੀ।
ਲਓ ਜੀ, 52,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਕਿਸੇ ਵੀਰ ਦੇ ਘਰ ਆਏ ਦਾ। ਬਾਕੀ ਚੋਣ ਚਾਣ ਨੂੰ ਚੰਗੀ ਆ, ਤੁਸੀਂ ਜਿਹੜੀ ਚਵਾਈ ਪ੍ਰੋਪਰ ਇਹਦੀ ਦੇਖ ਹੀ ਲਈ ਆ ਵੀਡੀਓ ਦੇ ਵਿੱਚ। ਸੋ ਚੋਣ ਚਾਣ ਵਾਲੇ ਪਾਸਿਓਂ ਖਰੀ ਆ। ਕੋਈ ਵੀਰ ਆਪਣੀ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਉਹ ਤੁਹਾਡੀ ਖੁਸ਼ੀ ਆ। ਸਾਈ ਪੈਨ ਆਪਣਾ ਕਰਕੇ ਚਵਾਈ ਜ਼ਰੂਰ ਕਰ ਲਿਓ, ਠੀਕ ਆ। ਇਹ ਵੈੜ ਆਪਣੇ ਪਹਿਲੇ ਨੰਬਰ ਤੇ ਸੀਗੀ। ਸੈਕਿੰਡ ਨੰਬਰ ਤੇ ਇੱਕ ਇਧਰ ਝੋਟੀ, ਇੱਕ ਮੱਝ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਵੀ ਸੂਈ ਸਵਾਈ ਤਾਜੀ ਆ। ਤੇ ਜੱਜ ਦੀ ਡਿਟੇਲ ਵੀਰੇ ਕੀ ਆ, ਸੂਆ ਕਿੰਨਵਾਂ ਸੂਈ ਮੱਝ ਆਪਣੇ ਕੋਲੇ?
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਝੋਟੀ।
ਦੂਜਾ ਸੂਆ।
ਹਾਂਜੀ।
ਅੱਜ ਸਮਾਂ ਇਹਨੂੰ ਕਿੰਨਾ ਹੋ ਗਿਆ?
ਅੱਜ ਇਹਨੂੰ ਕੋਈ 15-16 ਦਿਨ ਹੋ ਗਏ ਸੰਧੂ ਸਾਹਿਬ।
15-16 ਕੁ ਦਿਨ ਹੀ ਹੋਏ ਆ।
ਹਾਂਜੀ, ਮਗਰ ਕੱਟੀ ਇਹਦੇ।
ਹਾਂਜੀ।
ਇਸ ਟਾਈਮ ਦੁੱਧ 11-12 ਕਿਲੋ ਹਾਜ਼ਰ ਆ।
ਅੱਛਾ ਜੀ।
ਬਾਕੀ ਪਿਓਰ ਨੀਲੀ ਆ, ਸੂਹ ਤੇ ਵੀ ਨਿਸ਼ਾਨ ਸਾਰੇ, ਸਾਰੀਆਂ ਨਿਸ਼ਾਨੀਆਂ ਹੈਗੀਆਂ ਸੰਧੂ ਸਾਹਿਬ।
ਲਓ ਜੀ, ਸੋ ਝੋਟੀ ਦੋਸਤੋ ਦੂਜਾ ਸੂਆ, ਸੈਕਿੰਡ ਟਾਈਮਰ ਆ। ਤੇ ਦੁੱਧ ਵੀ ਇਸ ਵਕਤ ਕਿੰਨਾ ਦੇ ਥੱਲੇ?
11-12 ਕਿਲੋ ਹੋਊ ਸੰਧੂ ਸਾਹਿਬ।
11-12, ਠੀਕ ਹੈ ਜੀ।
ਨਿਸ਼ਾਨੀਆਂ ਸੰਧੂ ਸਾਹਿਬ ਪੂਰੀਆਂ, ਟੂਰ ਦੇ ਨਿਸ਼ਾਨ ਸਾਰਾ।
ਠੀਕ ਹੈ, ਥੋੜਾ ਜਿਹਾ ਜੱਜ ਇਹਨੂੰ ਹਿਲਾਇਆ ਵੀਰ। ਲਓ ਜੀ, ਐਗਜ਼ੈਕਟ ਜਿਹੜਾ ਜੱਜ ਵੀਰੇ 11 ਜਾਂ 12 ਹੋਊਗਾ।
ਸੰਧੂ ਸਾਹਿਬ, 11 ਦੀ ਗਰੰਟੀ ਹੋਊਗੀ ਆਪਣੀ।
ਤੇ ਤਸੱਲੀ ਆ, ਕੋਈ ਦੋ ਡੰਗ ਚੋਵੇ ਆਪਦੀ ਖਾਲੀ ਕਰਕੇ ਤੇ 11 ਲੀਟਰ ਆਪਾਂ ਚਵਾ ਦਾਂਗੇ।
ਹਾਂਜੀ। ਹਾਂਜੀ ਸੰਧੂ ਸਾਹਿਬ, 11 ਲੀਟਰ ਐਨ ਆਪਾਂ ਲੀਟਰ ਮਰਾ ਦਾਂਗੇ ਕੋਈ ਭੈਣ ਭਰਾ ਜਿਹੜਾ ਆਊਗਾ।
ਠੀਕ ਹੈ ਭਰਾ।
ਹਾਂਜੀ।
ਤੇ ਅੱਜ 12 ਕੁ ਦਿਨਾਂ ਦੀ, 11-12 ਦਿਨਾਂ ਦੀ ਸੂਈ ਆ,
ਨਹੀਂ ਸੰਧੂ ਸਾਹਿਬ, 15-16 ਦਿਨ ਹੋ ਗਏ ਅੱਜ।
15-16 ਦਿਨ ਹੋ ਗਏ ਆ।
ਹਾਂਜੀ।
ਮਗਰ ਤੇ ਕੱਟੀ ਸੀ?
ਕੱਟੀ ਆ ਸੰਧੂ ਸਾਹਿਬ।
ਮਗਰ ਕੱਟੀ ਆ।
ਹਾਂਜੀ।
ਲਓ ਵੀ ਮਗਰ ਕੱਟੀ ਆ ਦੋਸਤੋ, ਦੂਜਾ ਸੂਆ ਇਹ ਝੋਟੀ ਸੂਈ ਆ।
ਬਾਕੀ
ਸੋ 12 ਕਿਲੋ ਦੁੱਧ ਆ, ਵੈਸੇ 11 ਕਿਲੋ ਵੀਰ ਦਾ ਵੀ ਗਰੰਟੀ ਆ ਆਪਣਾ ਬਿਲਕੁਲ ਤਸੱਲੀ ਤੇ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਘਰੇ ਆਣ ਕੇ ਚਵਾਈ ਕਰਦੇ ਜੇ, ਉਹ ਤੁਸੀਂ ਮੇਰਾ ਵੀਰ ਆਪਦੀ ਨਰਕ ਪਰਖਾ ਕਰ ਲਓਗੇ। ਤੇ 11 ਕਿਲੋ ਧਾਰਾਂ ਦੇ ਥੱਲੇ ਜਿਹੜੀਆਂ ਹਾਜ਼ਰ ਨੇ। ਬਾਕੀ ਥਣ ਵੇਖੋ ਤੁਸੀਂ, ਸਾਈਜ਼ ਵਿੱਚ ਲੰਬਾ ਥਣ, ਨੋਕ ਵਾਲਾ ਥਣ, ਠੀਕ ਆ ਜੀ। ਵੰਡ ਵੁੰਡ ਚੱਪੇ ਚੱਪੇ ਤੇ 6-6 ਇੰਚਾਂ ਤੇ ਥਣ ਲੱਗਾ। ਤੇ ਬਾਕੀ ਚਵਾਈ ਜਿਹੜੀ ਆ ਇਸ ਝੋਟੀ ਦੀ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਕਰਕੇ ਦਿਖਾਈ ਜਾਂਦੇ ਪਏ ਆ। ਬਾਕੀ ਮੇਰਾ ਵੀਰ ਟਾਈਮ ਤੁਹਾਨੂੰ ਨੋਟ ਕਰਾਤਾ, ਸਵੇਰ ਦੇ 10 ਵਜੇ ਆ ਤੇ ਚਵਾਈ ਜਿਹੜੀ ਮੁਕੰਮਲ ਤੌਰ ਤੇ ਆਪਾਂ ਕੰਪਲੀਟ ਪੂਰੀ ਖਾਲੀ ਕਰ ਦਿੱਤੀ ਹੈ, ਠੀਕ ਆ ਜੀ। ਅੱਗੋਂ ਤੁਸੀਂ ਜਿਹੜੀ ਆ ਬਿਲਕੁਲ ਸ਼ਾਮ ਨੂੰ ਕਿਸੇ ਵੀਰ ਨੇ ਆਣ ਕੇ ਖਾਲੀ ਕਰਕੇ ਦੋ ਡੰਗ ਜਿਹੜੀ ਟਾਈਮ ਤੋਂ ਟਾਈਮ ਚਵਾਈ ਕਰਨੀ ਆ, ਉਹ ਤੁਹਾਡਾ ਹੱਕ ਬਣਦਾ, ਤੁਸੀਂ ਚਵਾਈ ਕਰ ਲਿਓ। ਲਿਆਓ ਜੀ ਅੱਜ ਕੱਢ ਕੇ ਬਾਹਰ ਦਿਖਾਈਏ। ਕੱਦ ਉੱਚਾ ਦੋਸਤੋ, ਕੋਈ ਛੋਟੀ ਨਹੀਂ ਗੀ, ਕੱਦ ਉੱਚੇ ਵਿੱਚ ਆ, ਵੱਡੇ ਕੱਦ ਕਾਠ ਵਿੱਚ ਆ, ਚੌੜਾ ਪਿੱਠ ਪੁੜਾ, ਵੇਲ ਬੂਲ ਵੀ ਸੋਹਣੀ ਆ ਝੋਟੀ ਦੀ। ਲਿਆਓ ਜੱਜ। ਸੋ ਲੰਬੀ ਲੰਬੀ ਪੂਰੀ ਆ, ਲੰਬੀ ਵੀ ਪੂਰੀ ਆ ਤੇ ਕੱਦ ਵੀ ਸੋਹਣਾ, ਠੀਕ ਆ ਜੀ। ਇਹ ਤੁਸੀਂ ਇੱਕ ਵਾਰੀ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਬਾਕੀ ਪਲੀ ਪੁਲੀ ਵੀ ਸੰਧੂ ਸਾਹਿਬ ਚੰਗੀ ਆ।
ਸੋ ਸਵੇਰ ਜਿਹੜੀ ਦੋਸਤੋ ਵੀਰ 6-7 6-7 ਵਜੇ ਚਵਾਈ ਕਰਦਾ ਤੇ ਫਿਲਹਾਲ ਥੋੜਾ ਜਿਹਾ ਆਪਾਂ ਲੇਟ ਹੋ ਗਏ ਆ ਤੇ ਤਕਰੀਬਨ ਕੋਈ 10 ਵਜੇ ਦਾ ਹੁਣ ਸਮਾਂ ਤੇ ਥੋੜੀ ਜਿਹੀ ਲੇਟ ਚਵਾਈ ਹੋਊਗੀ। ਤੇ ਸਾਰੇ ਵੀਰ ਸਮਝਦਾਰ ਆ ਆਪਦੀ, ਬਿਲਕੁਲ ਸ਼ਾਮ ਨੂੰ ਜਿਹੜੀ ਆ ਬੇਸ਼ੱਕ ਕੋਈ 5 ਵਜੇ 6 ਵਜੇ ਖਾਲੀ ਕਰ ਲਈ ਤੇ ਉਸੇ ਟਾਈਮ ਤੁਸੀਂ ਟਾਈਮ ਤੋਂ ਟਾਈਮ ਦੋ ਡੰਗ ਜਿਹੜੀ ਚਵਾਈ ਕਰ ਲਿਓ, ਠੀਕ ਆ ਜੀ। ਤੇ ਸਾਰੇ ਵੀਰਾਂ ਨੂੰ ਜਿਹੜਾ ਪਤਾ ਲੱਗ ਜੇ ਵੀ ਸ਼ੈ ਹੈ ਕੀ ਹੈ, ਠੀਕ ਹੈ ਜੀ। ਤੇ ਬਖਾਲਾ ਬਖੂਲਾ ਜਿਹੜਾ ਬਿਲਕੁਲ ਤੁਸੀਂ ਨਿੱਗਰ ਬਖਾਲਾ ਹੈ ਥੋੜਾ, ਕਈ ਪਸ਼ੂ ਘੱਟ ਸ਼ੋਅ ਕਰਦੇ ਆ ਥੱਲਿਓ। ਅਕਸਰ ਕਈ ਵਾਰ ਆਪਾਂ ਨੂੰ ਲੱਗਦਾ ਵੀ 11-12 ਕਿਲੋ ਦੁੱਧ ਪਸ਼ੂ ਦੇ ਥੱਲੇ ਆ ਤੇ ਬਖਾਲਾ ਘੱਟ ਆ, ਨਿੱਗਰ ਲੇਵੇ ਆ, ਨਿੱਗਰ ਲੈ ਕਈ ਵਾਰ ਤੁਸੀਂ ਨਾੜੀ ਦੁੱਧ ਸਮਝ ਲਓ ਜਾਂ ਨਿੱਗਰ ਲੇਵੇ ਆ, ਬਿਲਕੁਲ ਫਿਕਸ ਲੇਵਾ ਹਵਾਨਾ।
ਲੈ ਜੀ।
ਹਾਂ ਲੈ ਜਾਓ ਜੱਜ ਬਾਈ। ਠੀਕ ਆ। ਅੱਛਾ ਜੱਜ ਵੀਰੇ, ਕੀ ਡਿਮਾਂਡ ਕਰਤੀ ਫਿਰ ਇਹਦੀ?
ਮੁੱਲ ਸੰਧੂ ਸਾਹਿਬ ਇਹਦਾ ਆਪਾਂ 98,000 ਰੁਪਈਆ ਕਰਦੇ ਆ।
ਹਾਂਜੀ।
95 ਦੇ ਦਾਂਗੇ ਸੰਧੂ ਸਾਹਿਬ।
95 ਦੀ।
ਹਾਂਜੀ ਹਾਂਜੀ, ਉਹ ਚੋਂ ਵੀ ਛੋਟ ਛਾਪਾ ਕਰ ਦਾਂਗੇ ਭੈਣ ਭਰਾ ਇਹਦਾ।
ਹੋਰ ਕਰ ਦਈਏ ਲੈਸ?
ਹਾਂਜੀ।
ਮੈਂ ਹੋਰ ਕਰ ਦਈਏ ਲੈਸ।
ਤੁਸੀਂ ਦੱਸ ਦਿਓ ਸੰਧੂ ਸਾਹਿਬ।
ਆਪੇ ਦੱਸ ਦਈਏ ਆਪਾਂ।
ਹਾਂਜੀ।
ਕਰ ਕੁਰ ਕੇ ਪੂਰੀ ਲਾਸਟ ਕਰ ਦਈਏ ਐਂਡ ਤੋਂ ਐਂਡ।
ਐਂਡ ਸੰਧੂ ਸਾਹਿਬ ਜਿੱਚੋਂ 200 ਛੋਟ ਹੋਣੀ, 93,000 ਦੀ ਲਾਸਟ ਦੇ ਦਾਂਗੇ।
93,000 ਦੀ।
ਹਾਂਜੀ ਹਾਂਜੀ ਹਾਂਜੀ, ਲਾਸਟ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 93,000 ਜਿਹੜੀ ਹਾਂ ਨਾ ਜਿਹੜੀ 93,000 ਦੀ ਮਿਲ ਜੂਗੀ। ਡਿਮਾਂਡ ਵੀਰ ਨੇ ਵੈਸੇ ਇਹਦਾ ਵੀ 98 ਕਰਦਾ, ਮੈਂ ਕੁਛ ਵੀ ਆ 95,000 ਦੀ ਕਹੀ ਸੀ, ਪਰ 93,000 ਦੀ ਜਿਹੜੀ ਤੁਹਾਨੂੰ ਹਾਂ ਨਾ ਜਿਹੜੀ ਇਹ ਝੋਟੀ ਮਿਲ ਜੂਗੀ, ਠੀਕ ਆ ਜੀ।
ਬਾਕੀ ਨਸਲ ਬਰੀਡ ਬਹੁਤ ਆ ਸੰਧੂ ਸਾਹਿਬ।
ਹਾਂ ਚੰਗੀ ਆ, ਨਸਲ ਵਸਲ ਪੂਰੀ ਆ।
ਹਾਂਜੀ ਹਾਂਜੀ।
ਚਲੋ ਤੇ ਬਾਕੀ ਦੁੱਧ ਇਸ ਵਕਤ ਚੰਗਾ ਆ। ਬਾਕੀ ਅੱਗੇ ਮੇਰਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ, ਚੰਗਾ ਦੁੱਧ ਲੈ ਸਕਦੇ ਜੇ। ਜਿਹੜਾ ਅੱਜ ਤੁਸੀਂ ਮੌਕੇ ਤੇ ਚੋਕੇ ਲੈ ਕੇ ਜਾਣਾ ਉਹਦੀ ਆਪਾਂ ਗੱਲ ਕਰਦੇ ਪਏ ਆ, ਠੀਕ ਹੈ ਜੀ। ਉਹਦੀ ਤੁਸੀਂ ਤਸੱਲੀ ਕਰ ਲਿਓ ਇੱਥੇ ਆਣ ਕੇ। ਬਾਕੀ ਸਾਰੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਚਵਾਈ ਤੁਸੀਂ ਨਾਲ ਦੀ ਨਾਲ ਦੋਨਾਂ ਪਸ਼ੂਆਂ ਦੀ ਦੇਖ ਲਈ ਆ। ਤੇ ਆਪਣਾ ਫਰਜ਼ ਬਣਦਾ ਸੀ ਵੀ ਦੋਸਤੋ ਅੱਜ ਮਾਰਨਿੰਗ ਟਾਈਮ ਬੇਸ਼ੱਕ ਆਏ ਆ ਤੇ ਪਸ਼ੂ ਸਵੇਰ 8 ਵਜੇ ਆਪਾਂ ਚਵਾਈ ਕਰਕੇ ਤੁਹਾਨੂੰ ਦਿਖਾਉਣੀ ਸੀ ਕਿ ਥੋੜਾ ਲੇਟ ਹੋਣ ਕਰਕੇ 10 ਵਜੇ ਜਿਹੜੀ ਨਾਲ ਦੀ ਨਾਲ ਚਵਾਈ ਤੁਸੀਂ ਦੇਖ ਲਈ ਆ। ਸ਼ਾਮ ਨੂੰ ਖਾਲੀ ਕਰਨ ਤੋਂ ਬਾਅਦ ਦੋ ਡੰਗ ਚੋ ਕੇ ਆਪਣੀ ਤਸੱਲੀ ਕਰ ਲਓ, ਠੀਕ ਆ। ਜੱਜ ਇੱਕ ਨੰਬਰ ਬੋਲਦੇ ਵੀਰ।
ਨੰਬਰ ਸੰਧੂ ਸਾਹਿਬ ਆਪਣਾ ਹੈਗਾ 8973727286 ਤੇ ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਜੱਜ ਦੇ ਤੇ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਸੰਧੂ ਡੇਅਰੀ ਫਾਰਮ ਤੇ ਅੱਜ ਆਪਣੀ ਦੋਸਤੋ ਵਿਜ਼ਿਟ ਸੀਗੀ। ਪਸ਼ੂ ਅੱਜ ਦੋ ਸੀਗੇ, ਪਸ਼ੂ ਹੋਰ ਵੀ ਆਏ ਸੀ। ਚਲੋ ਇਸੇ ਤਰ੍ਹਾਂ ਦੋਸਤੋ ਇੱਕ ਦੋ ਪਸ਼ੂ ਜਿਹੜੇ ਆ ਵਿਕ ਜਾਂਦੇ ਆ ਫਾਰਮ ਤੋਂ ਤੇ ਨਵੇਂ ਪਸ਼ੂ ਵੀ ਆ ਜਾਂਦੇ ਆ, ਇਹ ਵਿਕ ਜਾਂਦੇ ਆ ਪਸ਼ੂ, ਨਵੇਂ ਵੀ ਦੋ ਚਾਰ ਆ ਜਾਣਗੇ, ਠੀਕ ਹੈ ਜੀ। ਸੋ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ, ਆ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।